ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਮੈਂ ਇੱਕ ਬਹੁਤ ਹੀ ਜ਼ਿਆਦਾ ਇੱਕ ਇੰਪੋਰਟੈਂਟ ਅਪਡੇਟ ਵੀ ਕਹਿ ਸਕਦੇ ਹੋ ਜਾਂ ਇਹਨੂੰ ਇੱਕ ਨਿਊਜ਼ ਕਹਿ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਇਹ ਨਿਊਜ਼ ਦੇ ਨਾਲ ਤੁਹਾਡਾ ਬਹੁਤ ਵੱਡਾ ਫਾਇਦਾ ਹੋ ਸਕਦਾ ਹੈਗਾ। ਠੀਕ ਹੈ, ਮੈਂ ਤੁਹਾਡੇ ਵਾਸਤੇ ਅੱਜ ਤੱਕ ਇਹੋ ਜਿਹੀ ਵੀਡੀਓ ਕਦੇ ਲੈ ਕੇ ਨਹੀਂ ਆਇਆ, ਮੈਂ ਤਾਂ ਹੀ ਲੈ ਕੇ ਆਇਆ ਹੈਗਾ ਕਿ ਤੁਹਾਡਾ ਕਿਸੇ ਬੱਚੇ ਦਾ ਕੋਈ ਨਾ ਕੋਈ ਨੁਕਸਾਨ ਨਾ ਹੋ ਜੇ। ਠੀਕ ਹੈ, ਇਸ ਤੋਂ ਪਹਿਲਾਂ ਇੱਕ ਦੋ ਬੱਚਿਆਂ ਦੇ ਨੁਕਸਾਨ ਹੋ ਚੁੱਕੇ ਆ ਅਤੇ ਉਹਨਾਂ 'ਚੋਂ ਇੱਕ ਬੱਚੇ ਨੇ ਮੈਨੂੰ ਕੱਲ੍ਹ ਸ਼ਾਮ ਨੂੰ ਵੀ ਕਾਲ ਕੀਤੀ ਸੀਗੀ ਅਤੇ ਅੱਜ ਸੁਬਾਹ ਵੀ ਇੱਕ ਬੱਚੇ ਨਾਲ ਇਸ ਤਰ੍ਹਾਂ ਹੀ ਹੋਇਆ। ਠੀਕ ਹੈ ਜੀ, ਕੀ ਚੀਜ਼ ਹੈ ਰਾਜੇ, ਤੁਹਾਨੂੰ ਮੈਂ ਦੱਸ ਦਾਂਗਾ। ਇੱਕ ਸਕੈਮ ਚੱਲ ਰਿਹਾ ਹੈਗਾ, ਉਹ ਸਕੈਮ ਵੀ ਤੁਹਾਨੂੰ ਦਿਖਾਉਣਾ ਕੀ ਹੈਗਾ। ਉਹ ਸਕੈਮ ਦੇ ਵਿੱਚ ਨਾ ਤੁਹਾਡੇ ਕੋਲੇ ਇੱਕ ਨਾ APK file ਆਊਗੀ, ਇੱਕ APK file ਆ ਜਾਂਦੀ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਹਰੇਕ ਦੇ ਫੋਨ ਦੇ ਵਿੱਚ ਖਾਤਾ ਨੰਬਰ ਚੱਲਦਾ, Paytm, Google Pay ਜਾਂ ਕੋਈ ਆਪਣੀਆਂ ਪਰਸਨਲ ਫੋਟੋਆਂ, ਹਰੇਕ ਬੰਦੇ ਦੇ ਫੋਨ 'ਚ ਕੋਈ ਨਾ ਕੋਈ ਉਹਦਾ ਡਾਟਾ ਹੁੰਦਾ ਹੀ ਹੈ ਜਿਹੜਾ ਉਹਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈਗਾ। ਇਹ ਕੀ ਕੀਤਾ ਜਾਂਦਾ, ਤੁਹਾਨੂੰ ਇੱਕ APK file ਭੇਜ ਦਿੱਤੀ ਜਾਂਦੀ ਹੈ ਜਿਹਦੇ ਉੱਪਰ ਤੁਹਾਨੂੰ ਦੱਸਿਆ ਜਾਂਦਾ ਕਿ ਤੁਹਾਡਾ ਭਾਈ ਚਲਾਨ ਹੋ ਗਿਆ। ਠੀਕ ਹੈ, ਤਾਂ ਜਿਹੜਾ ਵੀ ਕੋਈ ਬੰਦਾ ਉਹ ਦੇਖਦਾ ਹੈਗਾ, ਉਹ ਡਰ ਜਾਂਦਾ ਇੱਕ ਵਾਰੀ ਕਿ ਚਲਾਨ ਹੋ ਗਿਆ ਯਾਰ, ਉਹ ਇੱਕੇ ਦਮ ਜਿਹੜੀ APK app ਇਹਨੂੰ ਡਾਊਨਲੋਡ ਕਰ ਲੈਂਦਾ। ਜੇ ਤੁਸੀਂ ਇਹ ਐਪ ਡਾਊਨਲੋਡ ਕਰ ਲਈ ਰਾਜੇ, ਤਾਂ ਤੁਹਾਡੇ ਮੋਬਾਇਲ ਦਾ ਜਿੰਨਾ ਵੀ ਐਕਸੈਸ ਹੈ, ਕਹਿਣ ਦਾ ਮਤਲਬ ਕਿ ਫਿਰ ਜਿਹੜਾ ਉਹ ਮੋਬਾਇਲ ਆ ਉਹਨੂੰ ਤੁਸੀਂ ਨਹੀਂ ਚਲਾ ਰਹੇ, ਜਿਹੜੇ ਬੰਦੇ ਨੇ ਤੁਹਾਨੂੰ APK file ਭੇਜੀ ਹੈ, ਤੁਹਾਡਾ ਸਾਰਾ ਫੋਨ ਉਹ ਚਲਾ ਰਿਹਾ ਹੈਗਾ। ਠੀਕ ਹੈ ਜੀ, ਉਹ ਤੁਹਾਡੀਆਂ ਪਰਸਨਲ ਫੋਟੋਆਂ ਵੀ ਉਹਦੇ ਵਿੱਚੋਂ ਕੱਢ ਸਕਦਾ ਹੈਗਾ। ਠੀਕ ਹੈ ਜੀ, ਤੁਹਾਡੀ ਈਮੇਲ ID ਵੀ ਚੁਰਾ ਸਕਦਾ ਹੈਗਾ, ਤੁਹਾਡੇ ਜਿਹੜੇ ਬੈਂਕ ਦੇ ਜਿੰਨੇ ਵੀ ਤੁਹਾਡੇ ਪਾਸਵਰਡ ਆ, ਅਕਾਊਂਟ ਹੈ, ਉਹ ਵੀ ਹੈਕ ਕਰ ਸਕਦਾ ਹੈਗਾ। ਠੀਕ ਹੈ ਜੀ, A to Z ਕਹਿਣ ਦਾ ਮਤਲਬ ਕਿ ਤੁਹਾਡੇ ਕੋਲੇ ਕੁਛ ਨਹੀਂ ਰਹਿਣਾ, ਸਾਰਾ ਕੁਛ ਤੁਹਾਡੀ ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਆ ਉਹ ਉਹਦੇ ਕੋਲੇ ਚਲੀ ਜਾਊਗੀ। ਠੀਕ ਹੈ ਜੀ, ਤਾਂ ਤੁਹਾਨੂੰ ਦੱਸਣਾ ਤੁਹਾਨੂੰ ਕਿਹੋ ਜਿਹਾ ਮੈਸੇਜ ਆਊਗਾ। ਤੁਹਾਡੇ ਅੱਗੇ ਇਹੋ ਜਿਹੀ ਫਾਈਲ ਓਪਨ ਹੋਊਗੀ ਸੋਹਣਿਓ, ਇਹ ਕੁਛ ਆਊਗਾ ਤੁਹਾਡੇ ਮੂਹਰੇ। ਠੀਕ ਹੈ ਜੀ, ਅਤੇ ਇਹਦੇ ਵਿੱਚ ਕੀ ਹੋਊਗਾ, ਆਹ ਦੇਖੋ ਜੀ, ਉੱਤੇ ਲਿਖਿਆ ਹੋਊਗਾ ਟ੍ਰੈਫਿਕ ਚਲਾਨ ਅਪਡੇਟ 500, ਹੋ ਸਕਦਾ ਨਾਲ ਕੁਛ ਹੋਰ ਵੀ ਨਵੀਂ ਨਵੀਂ ਚੀਜ਼ ਲਿਖੀ ਹੋਵੇ। ਇਸ ਤਰ੍ਹਾਂ ਦੀ APK file ਆਊਗੀ। ਠੀਕ ਹੈ ਜੀ, ਇਸ ਤਰ੍ਹਾਂ ਦੀ APK file ਆਊਗੀ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਿਓ ਰਾਜੇ ਕਿ ਇਹ ਐਪ ਹੈ ਜਿਹੜੀ ਤੁਸੀਂ ਇਹ ਡਾਊਨਲੋਡ ਬਿਲਕੁਲ ਵੀ ਨਹੀਂ ਕਰਨੀ। ਜੇਕਰ ਤੁਹਾਨੂੰ ਕੋਈ ਇਹੋ ਜਿਹਾ ਮੈਸੇਜ ਆਉਂਦਾ ਗਾ, ਤੁਸੀਂ ਨਾਲ ਦੇ ਨਾਲ ਉਹ ਨੰਬਰ ਨੂੰ ਬਲੌਕ ਕਰ ਦਿਓ ਅਤੇ ਆਪਦੇ ਯਾਰਾਂ ਦੋਸਤਾਂ ਨੂੰ, ਆਪਦੇ ਤੁਹਾਡੇ ਜਿੰਨਾ ਵੀ ਫਰੈਂਡ ਸਰਕਲ ਹੈ, ਠੀਕ ਹੈ ਜੀ, ਉਹਨੂੰ ਇਹ ਚੀਜ਼ ਅਤੇ ਤਾਂ ਕਰਕੇ ਜੇ ਕੋਈ ਵੀ ਇਹੋ ਜਿਹਾ ਤੁਹਾਨੂੰ ਮਿਲਦਾ ਤਾਂ ਤੁਸੀਂ ਇਹਦੇ 'ਤੇ ਬਿਲਕੁਲ ਵੀ ਕਲਿੱਕ ਨਹੀਂ ਕਰਨਾ, ਨਾ ਹੀ ਇਹ ਚੀਜ਼ ਡਾਊਨਲੋਡ ਕਰਨੀ ਹੈ। ਠੀਕ ਹੈ, ਜਦੋਂ ਤੁਸੀਂ ਬਸ ਇਹ ਡਾਊਨਲੋਡ ਕਰ ਲਈ ਤਾਂ ਸਮਝੋ ਤੁਹਾਡਾ ਫੋਨ ਦਾ ਸਾਰਾ ਐਕਸੈਸ ਅਗਲੇ ਕੋਲੇ ਚਲਿਆ ਜਾਣਾ। ਤਾਂ ਇਹ ਬੰਦਾ WhatsApp ਦੇ ਜ਼ਰੀਏ ਤੁਹਾਡੇ ਕਿਸੇ ਵੀ ਬੰਦੇ ਤੋਂ ਪੈਸੇ ਮੰਗ ਸਕਦਾ ਹੈਗਾ ਜਾਂ ਉਹਨੂੰ ਵੀ ਤੁਹਾਡੇ WhatsApp ਦੇ ਜ਼ਰੀਏ ਕਿਸੇ ਨੂੰ ਆਹ ਚੀਜ਼ਾਂ ਭੇਜ ਸਕਦਾ। ਤੁਹਾਨੂੰ ਲੱਗੂਗਾ ਕਿ ਸਾਡੇ ਕਿਸੇ ਫਰੈਂਡ ਨੇ ਭੇਜੀ ਹੈ, ਤੁਸੀਂ ਡਾਊਨਲੋਡ ਕਰਨ ਬਹਿ ਜਾਓਗੇ। ਅਸਲ ਦੇ ਵਿੱਚ ਉਹ ਤੁਹਾਡੇ ਫੋਨ ਦਾ ਫਰੈਂਡ ਹੈ ਜਿਹੜਾ, ਉਹਦਾ ਫੋਨ ਹੈਕ ਹੋ ਚੁੱਕਿਆ।
ਠੀਕ ਹੈ ਜੀ। ਇਹ ਉਹਦੇ ਵੱਲੋਂ ਨਹੀਂ, ਜਿਹੜੇ ਬੰਦੇ ਤੁਹਾਡੇ ਫੋਨ ਦਾ ਐਕਸੈਸ ਚੋਰੀ ਕਰਨ ਲੱਗਾ, ਉਹ ਤੁਹਾਡੇ ਦਾ ਯਾਰਾਂ ਦੋਸਤਾਂ ਨੂੰ ਇਹ ਫਾਈਲ ਅੱਗੇ ਦੀ ਅੱਗੇ ਸੈਂਡ ਕਰ ਰਿਹਾ ਹੈ। ਤੁਸੀਂ ਤਾਂ ਡਾਊਨਲੋਡ ਕਰ ਲਓਗੇ। ਮੰਨ ਲਓ ਤੁਹਾਨੂੰ ਮੈਂ ਕਿਸੇ ਬੱਚੇ ਨੂੰ ਗਰੁੱਪ ਦੇ ਵਿੱਚ ਇਹ ਫਾਈਲ ਪਾ ਦਿੰਦਾ ਗਾ, ਠੀਕ ਹੈ ਜੀ, ਤਾਂ ਤੁਸੀਂ ਸਾਰੇ ਬੱਚੇ ਨੂੰ ਐਪ ਡਾਊਨਲੋਡ ਕਰ ਹੀ ਲੈਣੀ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਹੁੰਦਾ ਰਾਜੇ, ਤੇ ਤੁਹਾਨੂੰ ਲੱਗੂਗਾ ਮੈਂ ਭੇਜਿਆ ਗਾ, ਪਰ ਉਹ ਭੇਜਿਆ ਕਿਸੇ ਹੋਰ ਨੇ ਹੋਣਾ ਗਾ, ਠੀਕ ਹੈ। ਇਸ ਤਰ੍ਹਾਂ ਦਾ ਜੇਕਰ ਤੁਹਾਨੂੰ ਕਿਸੇ ਬੱਚੇ ਨੂੰ ਇਹ ਚੀਜ਼ ਆਉਂਦੀ ਹੈ ਤਾਂ ਕਿਸੇ ਬੱਚੇ ਨੇ ਚੀਜ਼ ਡਾਊਨਲੋਡ ਨਹੀਂ ਕਰਨੀ, ਇਹਨੂੰ ਡਿਲੀਟ ਕਰ ਦੇਣਾ ਨਾਲ ਦੇ ਨਾਲ, ਨੰਬਰ ਬਲੌਕ ਕਰ ਦੇਣਾ ਗਾ, ਠੀਕ ਹੈ ਜੀ। ਤੇ ਜੇ ਤੁਹਾਡੇ ਕਿਸੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਆਪਦੇ ਯਾਰਾਂ ਮਿੱਤਰਾਂ ਕੋਲ, ਜਿੰਨਾ ਕੋਲੇ ਵੀ ਸ਼ੇਅਰ ਕਰ ਸਕਦੇ ਹੋ, ਤੁਹਾਡਾ ਫਾਇਦਾ ਗਾ। ਬਾਅਦ ਵਿੱਚ ਇਹਦਾ ਕੋਈ ਹੱਲ ਨਹੀਂ ਹੈਗਾ ਰਾਜੇ, ਠੀਕ ਹੈ। ਬਾਅਦ ਵਿੱਚ ਤੁਸੀਂ ਫੋਨ ਰੀਸੈਟ ਕਰੀ ਜਾਓਗੇ, ਉਹ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਣਾ ਜਦੋਂ ਇੱਕ ਵਾਰੀ ਤੁਹਾਡਾ ਐਕਸੈਸ ਹੀ ਕਿਸੇ ਕੋਲੇ ਚਲਾ ਗਿਆ, ਠੀਕ ਹੈ। ਕਿਉਂਕਿ ਬਹੁਤ ਬੱਚੇ ਕਹਿਣਗੇ ਸਾਡੇ ਕੋਲ ਤਾਂ ਖਾਤੇ 'ਚ ਪੈਸੇ ਨਹੀਂ ਹੈਗੇ ਜੀ, ਤੁਹਾਡੇ ਘਰ ਦੇ ਨੇ ਫੋਟੋਆਂ ਹੋਣਗੀਆਂ, ਕੋਈ ਆਪਣੇ ਪਰਸਨਲ ਫੋਟੋਆਂ ਹੁੰਦੀਆਂ, ਠੀਕ ਹੈ। ਤਾਂ ਕਰਕੇ ਇਹਦਾ ਰਿਸਕ ਦਾ ਰਿਸਕ ਹੀ ਹੁੰਦਾ, ਤਾਂ ਕਰਕੇ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ।